ਤੁਸੀਂ ਸਾਰਿਆਂ ਨੇ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਕਹਿੰਦੇ ਸੁਣਿਆ ਹੋਵੇਗਾ ਕਿ ਯਾਰ ਪਿਛਲੀ ਦੀਵਾਲੀ ਬਹੁਤ ਹੀ ਵਧੀਆ ਲੰਘੀ, ਦੀਵਾਲੀ ਲੰਘਣ ਤੋਂ ਬਾਅਦ ਮੈਨੂੰ ਪੂਰੇ ਸਾਲ ਪੈਸੇ ਦੀ ਟੈਨਸ਼ਨ ਲੈਣ ਦੀ ਬਿਲਕੁਲ ਵੀ ਲੋੜ ਨਹੀਂ ਪਈ, ਮੇਰਾ ਸਰਕਲ ਪੂਰਾ ਸੈੱਟ ਹੋ ਗਿਆ, ਮੇਰੇ ਜੋ ਰੁਕੇ ਹੋਏ ਕੰਮ ਸੀ ਉਹ ਵੀ ਬਣ ਗਏ, ਜਿਹਦੇ ਨਾਲ ਜ਼ਿੰਦਗੀ ਬਹੁਤ ਹੀ ਵਧੀਆ ਹੋ ਗਈ। ਤੇ ਕੁਝ ਲੋਕ ਤੁਸੀਂ ਇਹ ਵੀ ਕਹਿੰਦੇ ਸੁਣੇ ਹੋਣਗੇ ਕਿ ਯਾਰ ਪਿਛਲੇ ਸਾਲ ਦੀ ਦੀਵਾਲੀ ਬਹੁਤ ਹੀ ਮਾੜੀ ਸੀ, ਸਾਰਾ ਸਾਲ ਪੈਸੇ ਦੀ ਟੈਨਸ਼ਨ ਹੀ ਰਹੀ, ਪੈਸੇ ਵੱਲੋਂ ਹੱਥ ਟੈਟ ਹੀ ਰਿਹਾ, ਕੋਈ ਵੀ ਕੰਮ ਇਦਾਂ ਦਾ ਨਹੀਂ ਬਣਿਆ ਜਿਹਦੇ ਨਾਲ ਜ਼ਿੰਦਗੀ ਵਿੱਚ ਖੁਸ਼ੀਆਂ ਆਉਣ। ਸੱਚੀ ਪਿਛਲੀ ਦੀਵਾਲੀ ਬਹੁਤ ਹੀ ਮਾੜੀ ਸੀ। ਇਹ ਦੀਵਾਲੀ, ਇਹ ਪੂਰਾ ਸਾਲ ਸਿਰਫ ਉਹਨਾਂ ਲੋਕਾਂ ਲਈ ਮਾੜਾ ਹੁੰਦਾ ਜੋ ਦੀਵਾਲੀ ਦੇ ਦਿਨ ਇਹ ਦੋ ਗਲਤੀਆਂ ਕਰਦੇ ਨੇ। ਇਹ ਦੋ ਗਲਤੀਆਂ ਕੋਈ ਐਵੇਂ ਦੀਆਂ ਗਲਤੀਆਂ ਨਹੀਂ ਜੋ ਕਿ ਆਮ ਹੋਣ, ਇਹ ਬਹੁਤ ਹੀ ਖਾਸ ਹੈ ਤੇ ਲੋਕ ਜਾਣ ਬੁੱਝ ਕੇ ਇਹ ਗਲਤੀਆਂ ਕਰਦੇ ਨੇ ਤੇ ਫਿਰ ਪੂਰਾ ਸਾਲ ਪਛਤਾਉਂਦੇ ਨੇ। ਇਸ ਕਰਕੇ ਇਹਨਾਂ ਗਲਤੀਆਂ ਨੂੰ ਧਿਆਨ ਨਾਲ ਸੁਣਿਓ ਤਾਂ ਜੋ ਤੁਸੀਂ ਵੀ ਇਹਨਾਂ ਗਲਤੀਆਂ ਤੋਂ ਬਚ ਸਕੋ ਤੇ ਤੁਹਾਡਾ ਵੀ ਪੂਰਾ ਸਾਲ ਵਧੀਆ ਜਾਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਦੋਵੇਂ ਗਲਤੀਆਂ ਬਹੁਤ ਹੀ ਖਾਸ ਨੇ, ਪਰ ਜੋ ਦੂਸਰੀ ਗਲਤੀ ਹੈ ਉਹ ਬਹੁਤ ਹੀ ਜ਼ਿਆਦਾ ਖਾਸ ਹੈ। ਗਲਤੀ ਜਿਨ੍ਹਾਂ ਨੇ ਵੀ ਕੀਤੀ ਹੈ ਉਹਨਾਂ ਦੇ ਘਰ ਪੂਰਾ ਸਾਲ ਲੱਛਮੀ ਕਦੀ ਨਹੀਂ ਆਉਂਦੀ, ਉਹ ਹਮੇਸ਼ਾ ਪਛਤਾਉਂਦੇ ਰਹਿੰਦੇ ਨੇ, ਉਹ ਹਮੇਸ਼ਾ ਲੋਕਾਂ ਤੋਂ ਉਧਾਰ ਮੰਗਦੇ ਰਹਿਣਗੇ। ਤਾਂ ਗੱਲ ਕਰਦੇ ਹਾਂ ਪਹਿਲੀ ਗਲਤੀ ਦੀ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਕਹਿੰਦੇ ਸੁਣਿਆ ਹੋਵੇਗਾ ਕਿ ਦੀਵਾਲੀ ਤੇ ਟੂਣੇ ਟੋਟਕੇ ਬਹੁਤ ਹੁੰਦੇ ਨੇ, ਬਹੁਤ ਸਾਰੇ ਲੋਕ ਇਸ ਦਿਨ ਟੂਣੇ ਟੋਟਕੇ ਕਰਦੇ ਨੇ। ਉਹਨਾਂ ਨੂੰ ਇਦਾਂ ਹੁੰਦਾ ਕਿ ਦੀਵਾਲੀ ਤੇ ਕੰਮ ਬਹੁਤ ਹੀ ਵਧੀਆ ਹੁੰਦੇ ਨੇ, ਟੂਣਾ ਟੋਟਕਾ ਕਰਾਂਗੇ, ਆਪਣੇ ਅੜੇ ਹੋਏ ਕੰਮ ਕਢਵਾ ਲਾਂਗੇ। ਇਸ ਕਰਕੇ ਬਹੁਤ ਸਾਰੇ ਲੋਕ ਇਸ ਦਿਨ ਟੂਣੇ ਟੋਟਕੇ ਕਰਦੇ ਨੇ ਤੇ ਉਹ ਇਦਾਂ ਦੇ ਬਾਬਿਆਂ ਕੋਲ ਜਾਂਦੇ ਨੇ ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ। ਉਹਨਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਤੋਂ ਉਹਨਾਂ ਦੀ ਮਿਹਨਤ ਦੀ ਕਮਾਈ ਲੁੱਟ ਲੈਂਦੇ ਨੇ, ਜਾਂ ਇਦਾਂ ਕਹਿ ਲਓ ਕਿ ਉਹਨਾਂ ਨੂੰ ਠੱਗ ਲੈਂਦੇ ਨੇ। ਇਹਦੇ ਵਿੱਚ ਕਸੂਰ ਉਹਨਾਂ ਬਾਬਿਆਂ ਦਾ ਵੀ ਨਹੀਂ ਹੈ, ਇਹ ਕਸੂਰ ਤੁਹਾਡਾ ਵੀ ਹੈ। ਤੁਸੀਂ ਪੈਸੇ ਲੈ ਕੇ ਉਹਨਾਂ ਕੋਲ ਜਾਂਦੇ ਹੋ ਤਾਂ ਹੀ ਉਹ ਇਹਨਾਂ ਚੀਜ਼ਾਂ ਨੂੰ ਅੱਗੇ ਵਧਾਉਂਦੇ ਨੇ ਤੇ ਤੁਹਾਡੀ ਮਿਹਨਤ ਦੀ ਕਮਾਈ ਆਪ ਰੱਖ ਲੈਂਦੇ ਨੇ। ਹੁਣ ਤੁਹਾਡੇ ਮਾੜੇ ਕਰਮ ਇੱਥੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਟੂਣਾ ਟੋਟਕਾ ਕਰਨਾ, ਕਿਸੇ ਦਾ ਮਾੜਾ ਕਰਨਾ, ਕੋਈ ਇਸ ਵਾਰ ਮੁਰਗੀ ਦਿੰਦਾ, ਕੋਈ ਬੱਕਰਾ ਦਿੰਦਾ, ਹੋਰ ਪਤਾ ਨਹੀਂ ਕੀ ਕੀ ਮਾੜੇ ਕਰਮ ਕਰਦੇ ਨੇ। ਜਦੋਂ ਤੁਸੀਂ ਮਾੜੇ ਕਰਮ ਕਰੋਗੇ ਜਾਂ ਇਦਾਂ ਕਹਿ ਲਓ ਕਿਸੇ ਦਾ ਮਾੜਾ ਕਰੋਗੇ ਤੇ ਤੁਹਾਡਾ ਪੂਰਾ ਸਾਲ ਕੁਝ ਚੰਗਾ ਹੋਵੇਗਾ? ਬਿਲਕੁਲ ਵੀ ਨਹੀਂ। ਇਸ ਕਰਕੇ ਜਦੋਂ ਮਾੜਾ ਕਰੋਗੇ ਤੇ ਫਿਰ ਕੁਝ ਨਹੀਂ ਮਿਲਣਾ। ਇਹਨਾਂ ਟੂਣੇ ਟੋਟਕਿਆਂ ਤੋਂ ਬਚੋ। ਤੁਸੀਂ ਆਪਣਾ ਕੰਮ ਕਰਵਾਉਣ ਲਈ ਇਹਨਾਂ ਬਾਬਿਆਂ ਨੂੰ ਪੈਸੇ ਦੇ ਦੋਗੇ, ਹੋਣਾ ਕੁਝ ਨਹੀਂ, ਫੇਰ ਪੂਰਾ ਸਾਲ ਰੋਵੋਗੇ ਕਿ ਆਪਣੇ ਪੈਸੇ ਖਰਾਬ ਕਰ ਲਏ, ਮਿਲਿਆ ਕੁਝ ਵੀ ਨਹੀਂ। ਇਸ ਕਰਕੇ ਇਸ ਦੀਵਾਲੀ ਤੇ ਇਹ ਟੂਣੇ ਟੋਟਕੇ ਨਾ ਕਰੋਗੇ ਤਾਂ ਬਹੁਤ ਹੀ ਚੰਗੀ ਗੱਲ ਹੈ। ਇਸ ਕਰਕੇ ਇਸ ਗਲਤੀ ਦਾ ਧਿਆਨ ਰੱਖਿਓ। ਹੁਣ ਗੱਲ ਕਰਦੇ ਹਾਂ ਦੂਸਰੀ ਤੇ ਸਭ ਤੋਂ ਖਾਸ ਗਲਤੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਜਿਹੜੇ ਲੋਕ ਵੀ ਇਹ ਗਲਤੀ ਕਰਦੇ ਨੇ ਉਹਨਾਂ ਤੇ ਸਿੱਧਾ ਅਸਰ ਉਹਨਾਂ ਦੇ ਪੈਸੇ ਤੇ ਪੈਂਦਾ ਹੈ। ਉਹਨਾਂ ਦੇ ਘਰ ਦੀ ਬਰਕਤ ਉੱਥੇ ਹੀ ਰੁਕ ਜਾਂਦੀ ਹੈ। ਉਹਨਾਂ ਦੇ ਇੱਦਾਂ ਇੱਦਾਂ ਦੇ ਨੁਕਸਾਨ ਹੁੰਦੇ ਨੇ ਕਿ ਉਹ ਪੂਰਾ ਸਾਲ ਲੋਕਾਂ ਤੋਂ ਪੈਸੇ ਫੜ ਫੁੜ ਕੇ ਆਪਣੇ ਨੁਕਸਾਨ ਠੀਕ ਕਰਦੇ ਰਹਿੰਦੇ ਨੇ। ਬਰਕਤ ਹੋਣਾ ਤਾਂ ਬਹੁਤ ਹੀ ਦੂਰ ਦੀ ਗੱਲ ਹੈ। ਉਹ ਦੂਸਰੀ ਗਲਤੀ ਕਿਹੜੀ ਹੈ? ਉਹ ਦੂਸਰੀ ਗਲਤੀ ਇਹ ਹੈ ਕਿ ਤੁਸੀਂ ਬਹੁਤ ਸਾਰੇ ਲੋਕ ਇੱਦਾਂ ਦੇ ਵੇਖੇ ਹੋਣਗੇ ਜੋ ਇਸ ਵਾਰੀ ਮਠਿਆਈਆਂ ਲਾਉਂਦੇ ਨੇ, ਪਟਾਕੇ ਲਾਉਂਦੇ ਨੇ, ਬਾਜ਼ਾਰ ਦੇ ਵਿੱਚ ਆਪਣੀਆਂ ਦੁਕਾਨਾਂ ਲਾ ਕੇ ਬੈਠੇ ਨੇ, ਦੀਵਾਲੀ ਤੇ ਹੋਰ ਪਤਾ ਨਹੀਂ ਕੀ ਕੁਝ ਵੇਚਦੇ ਨੇ ਤੇ ਬਹੁਤ ਸਾਰੇ ਲੋਕ ਉਹਨਾਂ ਤੋਂ ਖਰੀਦਦਾਰੀ ਕਰਨ ਆਉਂਦੇ ਨੇ। ਮੈਂ ਬਹੁਤ ਸਾਰੇ ਲੋਕ ਇੱਦਾਂ ਦੇ ਵੇਖੇ ਨੇ ਜੋ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ। ਉਹਨਾਂ ਤੋਂ ਪੈਸੇ ਤਾਂ ਪੂਰੇ ਲੈ ਲੈਂਦੇ ਨੇ, ਪਰ ਉਹਨਾਂ ਨੂੰ ਚੀਜ਼ ਅਸਲੀ ਨਹੀਂ ਦਿੰਦੇ, ਉਹਨਾਂ ਨੂੰ ਡੁਪਲੀਕੇਟ ਚੀਜ਼ ਦਿੰਦੇ ਨੇ। ਪੈਸੇ ਉਹਨਾਂ ਦੇ ਰੱਖ ਲੈਂਦੇ ਨੇ, ਪਰ ਚੀਜ਼ ਉਹਨਾਂ ਨੂੰ ਅਸਲੀ ਨਹੀਂ ਮਿਲਦੀ, ਜਾਂ ਇੱਦਾਂ ਕਹਿ ਲਓ ਕਿ ਘੱਟ ਰੇਟ ਤੇ ਲਿਆ ਕੇ ਬਹੁਤ ਹੀ ਜ਼ਿਆਦਾ ਰੇਟ ਤੇ ਉਹ ਚੀਜ਼ ਵੇਚਦੇ ਨੇ। ਵਪਾਰ ਕਰਨਾ ਸਹੀ ਹੈ, ਪਰ ਸਹੀ ਵਪਾਰ ਕਰਨਾ ਠੀਕ ਹੈ। ਪਰ ਜੇਕਰ ਤੁਸੀਂ ਕਰ ਰਹੇ ਹੋ ਗਲਤ ਵਪਾਰ, ਗ੍ਰਾਹਕ ਨਾਲ ਬੇਈਮਾਨੀ ਕਰ ਰਹੇ ਹੋ, ਮਠਿਆਈਆਂ ਦੇ ਵਿੱਚ ਕੋਈ ਚੀਜ਼ ਰਲਾ ਕੇ ਦੇ ਰਹੇ ਹੋ, ਯਾਨੀ ਕਿ ਬੇਈਮਾਨੀ ਦੇ ਨਾਲ ਪੂਰੇ ਸਾਲ ਦਾ ਪੈਸਾ ਇਕੱਠਾ ਕਰ ਲਓਗੇ, ਪੂਰੇ ਪੈਸੇ ਇਕੱਠੇ ਵੀ ਕਰ ਲਓਗੇ, ਪਰ ਫਿਰ ਇੱਕ ਗੱਲ ਯਾਦ ਰੱਖਿਓ, ਬੇਈਮਾਨੀ ਨਾਲ ਕਮਾਇਆ ਹੋਇਆ ਪੈਸਾ ਇੱਕ ਮਿੰਟ ਦੇ ਵਿੱਚ ਨਿਕਲ ਜਾਂਦਾ ਹੈ। ਤੁਸੀਂ ਤਾਂ ਬਹੁਤ ਖੁਸ਼ ਹੋਵੋਗੇ ਕਿ ਇਸ ਦੀਵਾਲੀ ਨੂੰ ਬਹੁਤ ਹੀ ਵਧੀਆ ਇਹਨੂੰ ਪ੍ਰੋਫਿਟ ਹੋਇਆ, ਬਹੁਤ ਹੀ ਪੈਸੇ ਬਣ ਗਏ, ਪਰ ਉਸ ਸਾਲ ਦੇ ਵਿੱਚ ਤੁਹਾਡੇ ਇੰਨੇ ਨੁਕਸਾਨ ਹੋਣਗੇ ਕਿ ਜੋ ਤੁਸੀਂ ਪੈਸੇ ਕਮਾਏ ਹੋਣਗੇ ਉਹ ਇੱਕ ਮਿੰਟ ਵਿੱਚ ਚਲੇ ਜਾਣਗੇ ਤੇ ਫਿਰ ਤੁਸੀਂ ਪਛਤਾਓਗੇ। ਉਹ ਚੀਜ਼ ਤੁਹਾਡੇ ਅੱਗੇ ਜ਼ਰੂਰ ਆਏਗੀ ਕਿ ਯਾਰ, ਮੈਂ ਉਦੋਂ ਬੇਈਮਾਨੀ ਨਾਲ ਇੰਨੇ ਪੈਸੇ ਕਮਾਏ ਸੀ, ਪਰ ਇੱਕ ਮਿੰਟ ਦੇ ਵਿੱਚ ਚਲੇ ਗਏ, ਉਲਟਾ ਮੇਰੇ ਸਿਰ ਉਧਾਰ ਹੋ ਗਿਆ। ਇਹ ਗੱਲ ਯਾਦ ਰੱਖਿਓ, ਕਮਾਈ ਹਮੇਸ਼ਾ ਮਿਹਨਤ ਦੀ ਪਚੇਗੀ, ਦੋ ਨੰਬਰ ਦਾ ਪੈਸਾ ਕਦੀ ਨਹੀਂ ਪਚੇਗਾ। ਇਹਨਾਂ ਦੋਵੇਂ ਗਲਤੀਆਂ ਨੂੰ ਧਿਆਨ ਦੇ ਨਾਲ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾ ਲਿਓ, ਇਹ ਗਲਤੀ ਕਦੇ ਨਾ ਕਰਿਓ। ਤੇ ਜਿਹੜੇ ਲੋਕ ਇਮਾਨਦਾਰੀ ਨਾਲ ਪੈਸਾ ਕਮਾਉਂਦੇ ਨੇ, ਆਪਣੇ ਘਰ ਦੇ ਵਿੱਚ ਖੁਸ਼ੀਆਂ ਦੇ ਨਾਲ ਦੀਵਾਲੀ ਮਨਾਉਂਦੇ ਨੇ, ਉਹਨਾਂ ਸਾਲ ਪੂਰੀ ਦੀਵਾਲੀ ਵਧੀਆ ਜਾਂਦੀ ਹੈ, ਉਹਨਾਂ ਘਰ ਪੂਰੇ ਸਾਲ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ ਰਹਿੰਦੀ। ਇਸ ਕਰਕੇ ਇਸ ਦੋ ਗਲਤੀਆਂ ਨੂੰ ਧਿਆਨ ਨਾਲ ਇਹ ਆਪਣੀ ਜ਼ਿੰਦਗੀ ਵਿੱਚ ਅਪਣਾਇਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ਕੇ Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।